ਸਮਝ ਤੇ ਮਿਲ ਗਈ ਹੈ ਪਤਾ ਤੇ ਚਲ ਗਿਆ ਪ੍ਰਕਰਦਾ ਕੱਖ ਨਹੀਂ ਪਿਆ ਪਤਾ ਤੇ ਇਹ ਚਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਅੱਧਵੀ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ ਜੇ ਮੈਂ ਇੱਕ ਘੰਟਾ ਕਿਸੇ ਵਕਦਵੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਹਰ ਅੰਮ੍ਰਿਤ ਵੇਲੇ ਵੱਸੇ ਕਾ ਬੀਜਿਆ ਭਗਤ ਖਾਏ ਖਰਚ ਰਹਿ ਨਿਖੁੱਟੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜ ਬੜੀ ਬਖਸ਼ਿਸ਼ ਇਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਦੁਆ ਕੁਨ ਬਸ਼ਬ ਚੋਂ ਗਦਾਇਆ ਸੋਸ ਅਗਰ ਮੈਂ ਕੋਨੀ ਬਾਦਸ਼ਾਹੀ ਬਰੋਸ ਐ ਬੰਦੇ ਜੇ ਤੂੰ ਦਿਨ ਦੇ ਸਮੇਂ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੀ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਣ ਰਹੋਦੇ ਪਿੱਟਦੇ ਹੋ ਜੀ ਕੁਰਲਾਂ ਦੇ ਜੀਣ ਗਏ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਜਿਸ ਨੂੰ ਬਖਸ਼ੇ ਸਿਵਤਸਾਲਾ ਨਾਨਕ ਪਾਤਸ਼ਾਹੀ ਬਾਦ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਤਾਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮੰਧੀ ਸਾਧਨਾ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਇਹ ਸਭ ਕਰਮकांड ਜਿਹਦੇ ਵਿੱਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਕਰਮकांड ਉਹ ਹਵਾ ਚ ਉੱਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿਹਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉੱਡ ਗਿਆ ਉਹ ਪਾਠ ਜਿਹਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ। ਅਗਰ ਠੀਕ ਹੋ ਸਕਦਾ ਹੈ। ਤੋ ਗੁਸਤਖੀ ਮੈਂ ਐਸੇ ਹੀ ਸ਼ਰਣੀ ਚਾ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ। 18-18 ਘੰਟੇ ਪਾਠ ਉਹ ਕਰ ਰਹੇ ਨੇ। ਚਾਰ-ਚਾਰ ਦਿਨ ਤੇ ਅਖੰਡ ਪਾਠਾਂ 'ਚ ਡਿਊਟੀ। 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ। 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ। 40 ਸਾਲ ਪਹਿਲੇ ਹੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾਮੂਰਖ ਆਉਂਦੇ ਸਨ ਅੱਜ ਵੀ ਮਹਾਮੂਰਖ ਕੁਝ ਵੀ ਨਹੀਂ ਕੁਝ ਵੀ ਧੁਨੋ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਖ ਕਹਾਲੇ ਧਰਮ ਦੀ ਸਾਧਨਾ ਧੁਨੋ ਦੇਚ ਧਿਆ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਧਨਵੇਂ ਧਿਆਨ ਕੋਈ ਕਹੇਗਾ ਮੂਰਤੀ ਚ ਧਿਆਨ ਦੇਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਧਨਵੇਂ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆਪਣੀਆਂ ਆਪਣੀਆਂ ਔਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਖਸੌਟੀ ਤੇ ਪੂਰੀ ਨਹੀਂ ਉਤਰਦੀ ਫਿਰ ਮਤਫਾ ਕਿਹੜੀ ਗੱਲ ਦਾ ਟੇਕ ਦੇ ਪਾਇਓ ਗੁਰਗੰਨ ਸਾਹਿਬ ਸਿਰਫ ਸਿਰ ਸੁਕਾਣਾ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਉਲਟ ਪਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਅਸੀਸ ਨਿਵਾਈਏ ਕੀਅਾ ਥੀਏ ਜਹ ਰਿਦੇ ਕੋ ਸੁਧਦੇ ਜਾਏ ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੀ ਪਰਕਰਮਾਂ ਵੀ ਕਰੇ ਉਹਦੀ ਮੁੱਠੀ ਚਾਪੀ ਵੀ ਕਰੇ ਤੇ ਪਿਤਾ ਕਹਦੇ ਪੁੱਤਰ ਜਰਾ ਇੱਕ ਗਲਾਸ ਪਾਣੀ ਦਿਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੋ ਆਪ ਕਰ ਆ ਗਿਆ ਨਹੀਂ ਮੰਨਨੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਇਸ ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ ਹੁਕਮ ਮੰਨਣ ਨਾਲ ਅਰ ਮਨੋਕਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ ਹੁਕਮ ਚੱਲੇ ਚਲੋ ਤੋ ਹੁਕਮ ਹੋ ਉਹ ਹੁਕਮਰਾਨ ਹੋਵੇਂਗਾ ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਵੇ ਹੁਕਮ ਮੰਨਿਏ ਹੋਵੇ ਪਰਵਾਨ ਤਾਂ ਖਸਮੇ ਕਾਮੇਲ ਪਾਏ ਸੀ ਹੁਕਮਰਾਨਾਂ ਦੀ ਤਰ੍ਹਾਂ ਅਗਰ ਤੋ ਗੁਰਦੁਆਰੇ ਆਇਆ ਖਾਲੀ ਆਏਗਾ ਖਾਲੀ ਚਲਾ ਜਾਏ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧਨ ਦੇ ਚ ਧਿਆਨ ਜੋੜਨਾ ਹੈ ਇਸ ਨੂੰ ਕਹਿੰਦੇ ਨੇ ਜਗਿਆ ਸੁ ਜਾਗ ਪਿਆ ਸਮਝ ਆ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ ਧਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਹੈ ਕਿ ਨਹੀਂ ਸਫਲਤਾ ਪ੍ਰਭੂ ਦੇ ਹੱਥੇ ਚ ਹੈ ਕਰਮ ਸਾਡੇ ਕੋਲ ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬੋਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ ਪਰਮਾਤਮਾ ਦੀ ਚਿੰਤਾ ਤੂੰ ਨਾ ਕਰ ਇਸ ਵਾਸਤੇ ਸਾਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ फल दी छातों रखे तो फल नाल जुड़ਿਆ ਰਹੇਗਾ कीर्तन नाल ਨਹੀਂ ਜੁੜ ਸਕੇਗਾ फल दे छातों रखी ਵਾਹਿਗੁਰੂ ਮੰਤਰ ਦੇ ਜਪ ਨਾਲ ਤੋਂ ਨਹੀਂ ਜੁੜ ਸਕੇਗਾ ਫਲ ਨਾਲ ਜੁੜਿਆ ਇਸ ਵਾਸਤੇ तमाम महापुरुषਾਂ ਨੇ ਕਿਹਾ फल दी छा ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜ ਨਹੀਂ ਅਜ ਤੇ ਬੀਜ ਪਏ ਬੋਂਦੇ ਆ ਫਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅਜ ਬੋਈਏ 5-6 ਮਹੀਨੇ ਬਾਅਦ ਫਲੀ ਬਹੁਤ ਹੋਏਗੀ ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ ਪਰ ਫਲ ਤੇ 5-6 ਸਾਲ ਬਾਅਦ ਲੱਗਣਗੇ ਤੇਦਾ ਮਤਲਬ 5-6 ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ ਬੀਜ ਤੇ ਰਿਹਾ ਹੈ ਫਲ ਪ੍ਰਭੂ ਦੇ ਹੱਥੇ ਚ ਬੀਜ ਮੇਰੇ ਹੱਥੇ ਚ ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਕੀਤਾ ਹੋਇਆ ਕਰਮ ਫਲ ਹੀ ਬਹੁਤ ਵੇ ਪ੍ਰਭੂ ਨੇ ਆਪਣੇ ਹੱਥ ਵਿੱਚ ਰੱਖਿਆ ਹੈ ਜੋ ਸਾਡੇ ਹੱਥ ਵਿੱਚ ਹੈ ਉਹਦੀ ਚਿੰਤਾ ਸੇ ਆਪ ਕਰੀਏ ਜੋ ਪ੍ਰਮਾਤਮਾ ਦੇ ਹੱਥੇ ਚ ਉਹ ਤੇ ਚਿੰਤਾ ਕਰਦਾ ਹੀ ਨਾ ਕਰ ਚਿੰਤ ਚਿੰਤਾ ਹੈ ਕਰਤੇ ਸੋ ਕਰਤਾ ਚਿੰਤਾ ਕਰੇ ਜਿਨ ਪਪਾਇਆ ਜਾ ਤੂੰ ਸਿਰਫ ਕਰਮ ਕਰ ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ ਇਸ ਤਰ੍ਹਾਂ ਧਰਮ ਕਮਾਣੋ ਵਾਸਤੇ ਕਰਮ ਕਰ ਪਰ ਧਨ ਕਮਾਣ ਵਾਸਤੇ ਜੋ ਤੂੰ ਕਰਮ ਕਰਦਾ ਹੈ ਫਲ ਦੀ ਕਾਮਨਾ ਕਰਕੇ ਕਰਦਾ ਹੈ ਠੀਕ ਹੈ ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ ਕਾਹੂ ਫਲ ਕੀ ਛਾ ਨਹੀਂ ਬਾਝੇ ਖੇਡ ਨਹੀਂ ਬਣੇਗੀ ਅਗਰ ਕਾਮਨਾ ਅੱਗੇ ਕਰ ਦਿੱਤੀ ਪੁੰਜ ਵੀ ਦੇਖਿਆ ਜਾਏ ਰਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ ਮਨੁੱਖ ਨੂੰ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ ਹੈ ਬਾਕੀ ਤੇ ਸਭ ਕੁਝ ਆਉ ਦੇ ਰਿਹਾ ਹੈ ਜਿਹੜਾ ਬਹੁਤ ਜ਼ਰੂਰੀ ਹੈ ਹਵਾ ਬੜੀ ਜ਼ਰੂਰੀ ਹੈ ਕੋਈ ਬੰਦਾ ਹਵਾ ਕਮਾਉਣ ਵਾਸਤੇ ਨਹੀਂ ਜਾਂਦਾ ਪਾਣੀ ਬਹੁਤ ਜ਼ਰੂਰੀ ਹੈ ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਉਣ ਵਾਸਤੇ ਨਹੀਂ ਜਾਂਦਾ ਜ਼ਰਾ ਰੋਟੀ ਔਖੀ ਹੈ ਰੱਬ ਨੇ ਜਾਣ ਬੁੱਝ ਕੇ ਬਣਾਈ ਹੈ ਇਕ ਕਮਾਣਾਂ ਵਾਸਤੇ ਆਪਣੇ ਘਰ ਤੋਂ ਦੂਜੇ ਘਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ ਮੈਂ ਅਕਸਰ ਅਰਜ਼ ਕਰਦਾ ਹੁੰਦਾ ਪਾਣੀ ਦੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਬਾਰਿਸ਼ ਹੁੰਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ ਜਿੱਥੇ ਮਨੁੱਖ ਬੈਠਾ ਹੈ ਹਵਾ ਤੇ ਹੈ ਪਵਨ ਤੇ ਉਸ ਨੂੰ ਮਿਲੇਗੀ ਸਾਥ ਹੈ ਲੈੰਦਾ ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ ਹਰ ਜਗ੍ਹਾ ਮਨੁੱਖ ਦਾ ਰਿਜ਼ਕ ਨਹੀਂ ਹੈ ਜਿੱਥੇ ਰਿਜ਼ਕ ਹੈ ਉੱਥੇ ਹੀ ਜਾਣਾ ਪਏਗਾ ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨਕ ਨਥ ਖਸਮ ਹਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਫਿਰ ਵੀ ਸਾਹਿਬ ਕਹਿੰਦੇ ਨੇ ਕਿਰਤ ਤੇ ਤੂੰ ਕਰ ਚਿੰਤਾ ਨਾ ਕਿ ਰਜ਼ਕ ਤੇ ਉਸਨੇ ਬਣਾਇਆ ਹੋਇਆ ਹੈ ਲਬਣਾ ਤੈਨੂੰ ਪੈਗਾ ਰਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ ਲਬਣਾ ਤੈਨੂੰ ਪੈਗਾ ਉਦਮ ਤੈਨੂੰ ਕਰਨਾ ਪੈਗਾ ਸਿੱਖ ਸਦੀ ਸਾਵੇਸ ਦੇ ਉੱਤੇ ਇੱਕ ਬੜੀ ਪਰਵਲ ਦਲੀਲ ਦਿੰਦੇ ਨੇ ਔਰ ਗੁਰਬਾਣੀ ਕਹਿੰਦੀ ਹੈ ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ ਜੀਵ ਦਾ ਰਜ਼ਕ ਪਹਿਲੇ ਆਉਂਦਾ ਹੈ ਪਹਿਲੇ ਦੇਤੇ ਰਜ਼ਕ ਸੰਭਾਹ પાછે દેતે જંત ઉપહાર જીવ બાધ દેચ પેદા હોnda હે રિઝક પેલે ઇ દેતે કોઈ પ્રતક્ષ પ્રમાન ચાહીદ આ દલીલ ચાહીદ હૈ શેખ સાદી દેન્દે હે ઇરાની સૂફી સંત ઓ કહેન્દે ને ગમે રોઝી મખર રોટી દા ગમ ન કરે ઉદમ કરે ચિંતા ન કરે غمیر روزی مخر مزن اورا کے دفتر را کے پیشے استفد ایزد کل کو ند پستانے مادر را دیکھدا نہیں بچے دا جنم بعد دے چوںدا ماں دے استناں دے چ دودھ پہلے بن جاندے رزق تے پہلے بچے دا جنم تے بعد دے چ رزق پہلے جنم بعد دے چ ਦੂਸਰਾ ਰਜ਼ਕ ਬਹੁਤਾ ਹੈ ਜੀਵ ਥੋੜੇ ਨੇ ਸਭ ਕੁਝ ਬਲਤੋ ਬਹੁਤ ਉਪਾਇ ਮਨੁੱਖ ਨੂੰ ਜੀਣ ਵਾਸਤੇ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਰਹਿਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ 1 ਤਿਹਾਈ ਧਰਤੀ ਖਾਲੀ ਪਈ ਹੈ ਬਿਲਕੁਲ ਖਾਲੀ ਪਈ ਹੈ ਭਾਰਤ ਨਾਲੋਂ 5 ਗੁਣਾ ਵੱਡਾ ਆਸਟ੍ਰੇਲੀਆ કુલ 4 ਕਰੋੜ ਦੀ ਆਬਾਦੀ ਭਾਰਤ ਨਾਲੋਂ ਪਾਣੀ ਕੋੜਾ ਵੱਡਾ ਕੈਨੇਡਾ ਕੋਲ 600 ਕਰੋੜ ਦੀ ਹੈ ਬਰਦ ਕੁਝ ਵੀ ਨਹੀਂ ਸਾਰਾ ਖਾਲੀ ਪਿਆ ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ ਕੋਈ ਸ਼ਹਿਰ ਨਹੀਂ ਹੈ ਆਸਟ੍ਰੇਲੀਆ ਦੇ 2-2000 ਮੀਲ ਤੱਕ ਕੋਈ ਸ਼ਹਿਰ ਨਹੀਂ ਹੈ ਕੋਈ ਕਸਬਾ ਨਹੀਂ ਇਹ ਨੀਂਦਰਤੀ ਖਾਲੀ ਪਈ ਹੈ ਰੇਣ ਨੂੰ ਜਿੰਨੇ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਪੇਣ ਨੂੰ ਜਿੰਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੇਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਵ ਥੋੜੇ ਨੇ ਰਜ਼ਕ ਬਹੁਤ ਜ਼ਿਆਦਾ ਇਹ ਵੀ ਮਹਿਸ ਕਰਦੇ ਸਭ ਕੁਝ ਬਹੁਤ ਬਹੁਤ ਉਪਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਰ ਚਿੰਤਾ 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 ਰਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ ਚਿੰਤਾ ਪ੍ਰਭੂ ਦੀ ਨਹੀਂ ਹੈ ਪਰਮਾਤਮਾ ਦੇ ਨਾਮ ਦੀ ਨਹੀਂ ਇਹ ਸਤਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ ਉਹਨੂੰ ਯਾਦ ਕਰ ਸਕੀਏ ਜੇ ਦੀ ਸਮਝ ਦੇ ਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ ਕਿ ਜੇ ਸਮਝ ਕੇ ਚੱਲ ਪਿਆ ਜਪ ਕਰਨ ਲੱਗ ਪਿਆ ਉਹਨੂੰ ਸਾਧੂ ਕਹਿੰਦੇ ਨੇ ਜੋ ਚੱਲ ਪਿਆ ਹੈ ਸਾਧੂ ਪਰ ਜੋ ਚੱਲਦਿਆਂ ਚੱਲਦਿਆਂ ਪਹੁੰਚ ਗਿਆ ਉਹਨੂੰ ਸੰਤ ਕਹਿੰਦੇ ਇਤਨੀ ਸੌਖੀ ਖੇਡ ਨਹੀਂ ਹੈ ਬਾਕੀ ਸੰਸਾਰੀ ਨੇ ਜਗਿਆ ਸੋ ਵੀ ਨਹੀਂ ਸੰਸਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਇਹਨਾਂ ਦੀ ਬਹੁਤ ਪਰਮਾਰ ਆਉਂਦੀ ਹੈ ਸੰਸਾਰੀਆਂ ਦੀ ਸੰਸਾਰੀ ਕਰਮ ਪੜਨਾ ਗੁਣਨਾ ਸੰਸਾਰ ਕੀ ਕਾਰ ਸਭ ਸੰਸਾਰੀ ਕਰਮ ਚੱਲਦਾ ਹੈ ਜਗਿਆ ਸੁ ਵੀ ਨਹੀਂ ਨੇ ਸਮਝ ਵੀ ਕੋਈ ਨਹੀਂ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਉਹਨਾਂ ਨੂੰ ਚਲੋ ਸੁਣੇ ਹੀ ਲੋ 10000 ਕਿਦਰੇ ਸੰਸਾਰੀ ਮਨੁੱਖ ਬੈਠੇ ਹਵਨ ਨਾ ਜੋ ਸਾਰੇ ਕਰਮ ਸੰਸਾਰ ਦੇ ਪ੍ਰਤੀ ਕਰਦਨ ਸੰਸਾਰਿਕ ਕਾਮ ਨਾਲ ਆਲੋਪ ਹੋਣਾ ਚ ਇੱਕ ਜਗਿਆ ਸੁ ਹੋਣਾ 10 ਜਗਿਆ 10000 ਦੇ ਕਰੀਬ ਜਗਿਆ ਸੂ ਬੈਠੇ ਹੋਵਨ ਇੱਕ ਸਾਧੂ ਆਉਂਦਾ। ਔਰ 10000 ਸਾਧੂ ਬੈਠੇ ਹੋਵਨ ਇੱਕ ਸੰਤ ਆਉਂਦਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਕਰੋੜਾਂ ਚ ਕੋਈ ਇੱਕ ਇਤਨਾ ਗਠਣਾ ਹੈ। ਇਤਨਾ ਔਖ ਹੈ। ਜਿਸ ਨੂੰ ਇਹ ਸਮਝ ਆ ਜਾਏ ਆਖਣ ਆਖਾ ਸਾਚਾ ਨਾਮ ਇਹ ਸਾਧੂ ਹੈ ਭਾਵੇਂ ਔਖੇ ਧਨ ਧਿਆਨ ਦੀ ਸਾਧਨਾ ਫਿਰ ਵੀ ਕਰਨ ਲੱਗ ਪਿਆ ਹੈ ਸਾਧੂ ਹੈ ਕਰਜ਼ਿਆਂ ਕਰਦਿਆਂ ਜਿਹਨੂੰ ਸਫਲਤਾ ਮਿਲ ਗਈ ਸੰਤ ਹੈ ਸੰਤ ਤਾਂ ਹੁਣ ਮੈਂ ਅਰਜ਼ ਕਰਾਂ ਰਸਨਾ ਜ਼ਬਾਨ ਵਕਤਾ ਬਣੇ ਮਨ ਸਰੋਤਾ ਬਣੇ ਧਰਮ ਦੀ ਇਹ ਸਾਧਨਾ ਹੈ ਮਨ ਸੁਣੇ ਜ਼ੁਬਾਨ ਵੀ ਬੋਲਦੀ ਹੈ ਮਨ ਵੀ ਬੋਲਦਾ ਹੈ ਸਭ ਦਾ ਜ਼ੁਬਾਨ ਤੇ ਵਿਚਾਰੀ ਕਿਸੇ ਵਕਤ ਚੁੱਪ ਵੀ ਕਰ ਜਾਂਦੀ ਹੈ ਮਨ ਤੇ ਫਿਰ ਵੀ ਚੁੱਪ ਨਹੀਂ ਕਰਦਾ ਬੋਲਦਾ ਰਾਤ ਨੂੰ ਸੁਪਨਿਆਂ ਦੀ ਦੁਨੀਆ ਰਚ ਲੈਂਦਾ ਚੁੱਪੀ ਨਹੀਂ ਕਰਦਾ ਤੇ ਧਰਮ ਦੀ ਸਾਰੀ ਸਾਧਨਾ ਹੈ ਮਨ ਚੁੱਪ ਕਰੇ ਨਾ ਚੁੱਪ ਨਾ ਕਰੇ ਸੁਣੇ ਮੈਂ ਫਿਰ ਅਰਜ਼ ਕਰਾਂ ਕਿਦਰ ਇਸ ਨੂੰ ਕਪੋਲ ਕਲਪਨਾ ਨਾ ਸੁਣਨਾ ਬਹੁਤ ਔਖਾ ਹੈ ਸੁਣਨਾ ਅਗਰ ਕੋਈ ਸੁਣੇ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾਲਸ ਸੁਣਨਾ ਤੇ ਉਹੀ ਹੁੰਦਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਧਿਆਨ ਨਾਲ ਸੁਣਨਾ ਅੰਤਰ ਪਿਆਸ ਉਠੀ ਪ੍ਰਭ ਕੈਰੀ ਸੁਨ ਗੁਰੂ ਬਚਨ ਮਨ ਤੀਰ ਲਗਈ ਗੁਰੂ ਦਾ ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗੇ ਸ਼ਬਦ ਮਨ ਨੂੰ ਤੀਰ ਦੀ ਤਰ੍ਹਾਂ ਲੱਗੇਗਾ ਇੱਕ ਤੀਰ ਜੋ ਤਨ ਨੂੰ ਲੱਗਦਾ ਏਕ ਤੀਰ ਜੋ ਮਨ ਨੂੰ ਲੱਗਦਾ ਤੀਰ ਤਨ ਨੂੰ ਲਗੇ ਗੁਸਤਾਖੀ ਮਾਫ਼ ਤਨ ਛਲ ਨਹੀਂ ਹੋਵੇਗਾ ਹੋਂ ਨਿਕਲੇਗਾ ਤੇ ਤਨ ਤੜਪੇਗਾ ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਆਏ ਪਾਣੀ ਹਾਏ ਪਾਣੀ ਆਏ ਪਾਣੀ ਗੁਰ ਸ਼ਬਦ ਦਾ ਤੇ ਮਨ ਨੂੰ ਲਗੇਗਾ ਮਨ ਦੇ ਚੋਂ ਲੋਭ ਨਿਕਲੇਗਾ ਵਿਕਾਰ ਨਿਕਲਣਗੇ ਤੇ ਇਹੀ ਮਨ ਦੀ ਜ਼ਿੰਦਗੀ ਹੈ ਫਿਰ ਤੜਪਦਾ ਹੋਇਆ ਮਨ ਕਰੇਗਾ ਵਾਹਿਗੁਰੂ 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 ਕੰਠ ਖੁਸ਼ਕ ਹੋ ਗਿਆ ਰੋਮ ਰੋਮ ਪਾਣੀ ਮੰਗਦਾ ਹੈ ਤੇ ਉਹਦੀ ਜ਼ੁਬਾਨ ਜੋ ਕਹਿ ਰਹੀ ਹੈ ਹਾਏ ਪਾਣੀ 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 ਉਹ ਕਹਿਣਾ ਕੁਝ ਹੋਰ ਹੈ ਪਿਆਸ ਤੇ ਲੱਗੀ ਕੋਈ ਨਹੀਂ ਪਾਣੀ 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 ਇਹ ਵਾਹਿਗੁਰੂ ਵਾਹਿਗੁਰੂ ਦੇ ਜੱਗ ਇਹ ਰਾਮ ਦੇ ਜੱਗ ਸਭ ਇਸ ਤਰ੍ਹਾਂ ਹੀ ਚੱਲ ਰਹੇ ਐਸ ਤਰ੍ਹਾਂ ਪਿਆਸ ਤੇ ਹੈ ਕੋਈ ਅੰਤਰ ਪਿਆਸ ਉਠੀ ਪ੍ਰਭ ਘੇਰੀ ਸੁਨ ਗੁਰੂ ਬਚਨ ਮਨ ਟੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਟੀਰ ਤਨ ਨੂੰ ਲਗਿਆ ਤੋ ਪੀੜਤੇ ਹੋਵੇ ਜੇ ਸ਼ਬਦ ਦਾ ਟੀਰ ਮਨ ਨੂੰ ਲਗਿਆ ਤੋ ਪੀੜਤੇ ਹੋਵੇ ਹੋਵੇ ਪੀੜ ਅਸਹਿ ਹੋ ਗਈ ਏ ਅੱਖਾਂ ਤੋਂ ਹੋਂ ਜੋ ਹੈ ਹੰਝੂ ਨਿਕਲਣਗੇ ਤੜਪਦਾ ਹੋਇਆ ਮਨ ਰੋदन ਕਰ ਸਕਦਾ ਹੈ ਤੀਰ ਸ਼ਬਦ ਦਾ ਮੰਨੋ ਲਗੇ ਤੇ ਮਨ ਦੀ ਜ਼ਿੰਦਗੀ ਇਹ ਵਿਕਾਰ ਵਿਕਾਰ ਨਿਕਲਨੇ ਸ਼ੁਰੂ ਹੋਏ ਨੇ ਇਹ ਤੜਪਦਾ ਹੋਇਆ ਮਨ ਬੜੀ ਭਾਰੀ ਪੀੜਾ ਮਹਿਸੂਸ ਕਰੇਗਾ ਔਰ ਉਸ ਹਾਲਤ ਦੇ ਚ ਵੀ ਰੋदन ਹੋ ਸਕਦਾ ਹੋਂ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚਲਦੇ ਜੀ ਇਹਦੇ ਤੇ ਅਕਸਰ ਮੈਂ ਅਰਜ਼ ਕਰਦਾ ਹੁੰਦਾ ਵਡ ਹੰਸ ਰਾਗ ਦੀ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਦਾ ਮਹਾਰਾਜ ਕਹਿੰਦੇ ਨੇ ਮੈਂ ਰੋ ਬੰਦੀ ਸਭ ਜਗ ਰੁਨਾ ਰੋਣੇ ਵਣੋਂ ਪੰਖੇਰੂ ਬਾਹਵਰ ਤੋਂ ਮੈਂ ਫੜੇ ਸਾਹਮਣੇ ਰੱਖਦਾ ਮੈਂ ਰੋਈ ਰਜ਼ਕ ਦੀ ਖਾਤਰ ਸਾਰੇ ਹੀ ਰਹਉਂਦੇ ਨੇ ਪਸ਼ੂ ਪੰਛੀ ਤੱਕ ਰਹਉਂਦੇ ਕਿڑی ਨਵੀਂ ਗੱਲ ਰਿਜ਼ਕ ਨਾ ਮਿਲੇ ਅੰਨ ਪਾਣੀ ਨਾ ਮਿਲੇ ਦਾਣਾ ਦੁਣਕਾ ਨਾ ਮਿਲੇ ਪੰਛੀ ਵੀ ਤੜਪਦੇ ਮੈਂ ਰੋਵੰਦੀ ਸਭ ਜਗ ਰੁਣ ਮੈਂ ਰੋਈ ਪਰਿਵਾਰ ਦੇ ਵਿਛੋੜੇ ਚ ਸਾਰਾ ਸੰਸਾਰ ਰਹਉਂਦਾ ਬੱਚੇ ਦੀ ਮੌਤ ਹੋ ਗਈ ਬੰਦਰੀ ਤੜਪਦੀ ਹੈ ਮੁਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਹੈ ਨਹੀਂ ਛੋੜਦੀ ਉਹ ਤੇ ਮੁਰਦਾ ਨੂੰ ਵੀ ਚੁੱਕੀ ਫਿਰਦੀ ਹੁੰਦੀ ਹੈ ਨਹੀਂ ਛੋੜਦੀ ਮੈਂ ਰੋਈ ਪਰਿਵਾਰ ਦੇ ਵੀ ਛੋੜੇ ਸਾਰਾ ਜਗਤ ਰੋਂਦਾ ਮੈਂ ਰੋਈ ਰਜ਼ਕ ਦੇ ਵੀ ਛੋੜੇ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤੱਕ ਰੋਂਦੇ ਨੇ ਮੈਂ ਰੋ ਬੰਦੀ ਸਭ ਜਗ ਰੋਂਨਾ ਰੋਂਣ ਲੇ ਵਣੋਂ ਪਖੇਰੂ ਪਰ ਇਕ ਨਾ ਰੋਣਾ ਮੇਰੇ ਤਨ ਕਾ ਬਿਰਾਜਨੋ ਪੈਰੋਂ ਵਿਛੋੜੀ ਰੋਂਦਾ ਏ ਮਨੁਖ ਵਿਛੋੜੇ ਪਰਵਾਰ ਦਾ ਵਿਛੋੜਾ ਮਿਤਰਾਂ ਦਾ ਵਿਛੋੜਾ ਪੁੱਤਰਾਂ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਮਾਣ ਮਰਿਆਦਾ ਦਾ ਵਿਛੋੜਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੈ ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੋਲਾਇਆ ਰੋਏ ਆਇਆ ਸੀ ਪਰਿਵਾਰ ਦੀ ਖਾਤਰ ਰੋਏ ਹਾਂ ਏ ਨਿਰੰਕਾਰ ਤੇਰੀ ਖਾਤਰ ਨਹੀਂ ਰੋਏ ਰੋਏ ਹਾਂ ਸੀ ਧਨ ਸੰਪਦਾ ਦੀ ਖਾਤਰ ਰੋਇਆ ਹੈ ਪ੍ਰਭੂ ਤੇਰੀ ਖਾਤਰ ਨਹੀਂ ਰੋਇਆ ਤੇ ਅਜ ਤੱਕ ਮਨੁੱਖ ਇਤਨਾ ਹੈ ਸੁਕਰਾਤ ਕਹਿੰਦੇ ਨੇ ਸੱਥਾਂ ਸਮੁੰਦਰਾਂ ਦੇ ਚ ਇਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ ਹੈ ਇਕ ਨਰੋ ਨਾ ਮੇਰੇ ਧਨ ਕਾ ਬਿਰਹਾ ਜਿਨਹੋ ਬਿਰੋ ਵਿਛੋੜੇ ਏ ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਬਿਰਹਾ ਤੇ ਤੇਰਾ ਵੀ ਹੈ ਇਨੇ ਤੜਪਾਇਆ ਨਹੀਂ ਰੁਲਾਇਆ ਨਹੀਂ ਧਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਅੰਤਰ ਪਿਆਸ ਉਠੀ ਪ੍ਰਭ ਕੈਰੀ ਸੁਨ ਗੁਰ ਵਚਨ ਮਨ ਥੀਰ ਲਗਈਆ ਮਨ ਕੇ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਏ ਇਹ ਤੀਰ ਲੱਗ ਜਾਏ ਤੇ ਇੱਕ ਹਾਲਤ ਉਸ ਅਵਸਥਾ ਨੂੰ ਸੰਤ ਸ਼ਰਮੌਰ ਭਗਤ ਕਬੀਰ ਜੀ ਨੇ ਬਿਆਨ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਜਦ ਤੀਰ ਲੱਗਦਾ ਹੈ ਤੇ ਹਾਲਤ ਕੀ ਹੋ ਜਾਂਦੀ ਹੈ ਕਬੀਰ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪੌਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਐਸਾ ਸ਼ਬਦ ਦਾ ਤੀਰ ਲਗਿਆ ਕਬੀਰ ਕੇੰਨਨ ਗੁੰਗਾ ਹੋ ਗਿਆ ਗੁੰਗਾ ਬਾ ਦੋ ਗੱਲਾਂ ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ ਦੂਸਰਾ ਇਸ ਪੀੜਾ ਦੇ ਚ ਵੀ ਇਤਨਾ ਰਸ ਕੇ ਬਿਆਨ ਨਹੀਂ ਹੱਸ ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ ਇਕੋ ਹੀ ਪੀੜਾ ਹੈ ਪਰਮਾਤਮਾ ਦੇ ਵਿਛੋੜੇ ਦੀ ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤੋ ਕਈ ਦਫਾ ਜਗਿਆ ਸੁ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ ਆਪਣੇ ਬਿਰਹੇ ਦੇ ਤੜਪਣੀ ਦੇ ਇਹਦੇ ਚ ਵੀ ਸਵਾਦ ਹੈ ਅਮੀਰ ਖੁਸਰੋ ਕਹਿੰਦਾ ਯਾ ਰਬ ਦੁਆਏ ਵਸਲ ਨਾ ਹਰ ਗਿਜ਼ ਕਬੂਲ ਹੋ ਪਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ। اے ਖੁਦਾ ਤੇਰੇ ਪਿਆਰ ਦੇ ਵਿਚੋੜੇ ਚ ਹਿਰਦਾ ਮੇਰਾ ਤੜਪਦਾ ਇਹਨੂੰ ਤੜਪਣ ਦੇ ਇਹਦੇ ਚ ਵੀ ਰਸ ਹੈ। ਇਹਦੇ ਚ ਵੀ ਰਸ। ਭਗਤਾਂ ਨੇ ਇਸਦੇ ਬੜੇ ਬੜੇ ਅਨੁਭਵ ਬਿਆਨ ਕੀਤੇ ਨੇ ਫਿਰ ਕਿਸੇ ਵਕਤ। ਕਬੀਰ ਕਹਿੰਦੇ ਨੇ ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ। ਜੇ ਮੈਂ ਗੁੰਗਾ ਸਵਾਦ ਨਹੀਂ ਦੱਸ ਸਕਦਾ ਮੈਂ ਨਹੀਂ ਦੱਸ ਸਕਦਾ ਇਸ ਤੀਰ ਦੇ ਲਗਦਿਆਂ ਜੋ ਮੈਨੂੰ ਅਨਭਵੀ ਗਿਆਨ ਮਿਲਿਆ ਅੰਦਰੋਂ ਸਮਝ ਆਈਏ ਨਹੀਂ ਕਹਿ ਸਕਦਾ ਨਹੀਂ ਕਹਿ ਸਕਦਾ ਗੁੰਗਾ ਦੂਸਰਾ ਮੈਂ ਮਿੱਥਿਆ ਨਹੀਂ ਬੋਲ ਸਕਦਾ ਝੂਠ ਨਹੀਂ ਬੋਲ ਸਕਦਾ ਗੁੰਗਾ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਫਿੱਕਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਸ਼ਾਇਦ ਆਪ ਨੂੰ ਪਤਾ ਹੋਵੇ ਜਿਹੜੇ 10 ਪਾਪ ਨੇ ਨਾ 10 ਦੋਖ ਉਹਦੇ ਚ ਚਾਰ ਪਾਪ ਤੇ ਜ਼ਬਾਨ ਦੇ ਨੇ ਚਲੋ ਮੈਂ ਗਿਣਤੀ ਕਰਕੇ ਸੁਣਾ ਦਿਆਂ ਚਾਰ ਪਾਪ ਜ਼ਬਾਨ ਦੇ ਨੇ ਪ੍ਰਥਮ ਮਿੱਥਿਆ ਬੋਲਣਾ ਦੂਸਰਾ ਫੇਕਾ ਬੋਲਣਾ ਤੀਸਰਾ ਕੌੜਾ ਬੋਲਣਾ चौथा व्यर्थ बोलना गप शप अवे फिजूल खा बोली जा रही ना लेना ना देना अपनी एनर्जी वेस्ट करी जा रही चार दोख जबान गए ने बोली जाते चुप ही नहीं करता उसनों बेबाक कहें चार दोख जबान दे, दे।, दे। मिथ्या बोलना फिखा बोलना कौड़ा बोलना व्यर्थ बोलना तीन पाप मन दे ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਤੇ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ